ਤਾਂ ਤੁਸੀਂ ਸੁਣਿਆ, ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡਾ ਕਰੋੜਾਂ ਰੁਪਇਆ ਬਕਾਇਆ ਹਲੇ ਰਹਿੰਦਾ ਆ, ਪਰ ਉਹ ਜਦੋਂ ਤੱਕ ਨਹੀਂ ਦਿੱਤਾ ਜਾਂਦਾ, ਉਦੋਂ ਤੱਕ ਅਸੀਂ ਇਹ ਕੰਮ ਮੁਕੰਮਲ ਨਹੀਂ ਹੋਣ ਦੇਵਾਂਗੇ, ਉਦੋਂ ਤੱਕ ਅਸੀਂ ਕੰਮ ਸ਼ੁਰੂ ਵੀ ਨਹੀਂ ਹੋਣ ਦੇਵਾਂਗੇ। ਤਾਂ ਵਾਕਈ ਹੀ ਜਦੋਂ ਕੋਈ ਚੀਜ਼ ਹੁੰਦੀ ਆ, ਕਿਸੇ ਦੇ ਤੁਸੀਂ ਚੀਜ਼ ਲੈ ਲੈਂਦੇ ਹੋ, ਪਰ ਉਸ ਦੇ ਲਈ ਤੁਹਾਨੂੰ ਪੈਸਾ ਜ਼ਰੂਰੀ ਆ ਦੇਣਾ, ਉਸ ਦੀ ਕੀਮਤ ਦੇਣੀ ਜ਼ਰੂਰੀ ਆ। ਇਹ ਤਾਂ ਕਿਸਾਨ ਤਾਂ ਕਿਹਾ ਜਾਂਦਾ, ਤੁਸੀਂ ਗਾਣਿਆਂ ਦੇ ਵਿੱਚ ਵੀ ਸੁਣਦੇ ਹੋ ਕਿ ਅੜੀ ਉੱਤੇ ਆਇਆ ਜੱਟ ਛੱਡੇ ਇੰਚ ਨਾ, ਤਾਂ ਇੰਚ ਵੀ ਨਹੀਂ ਛੱਡਦਾ। ਪਰ ਇੱਥੇ ਇੰਨੀ ਜ਼ਮੀਨ ਕਿਸਾਨ ਕਿਵੇਂ ਛੱਡ ਦੇਵੇ? ਬਿਨਾਂ ਪੈਸੇ ਦਿੱਤੇ ਤੁਸੀਂ ਕਿਸਾਨਾਂ ਤੋਂ ਜ਼ਮੀਨ ਕਿਵੇਂ ਲੈ ਲਓਗੇ? ਕਿਸਾਨ ਵੀ ਇਹੀ ਗੱਲ ਕਹਿ ਰਹੇ ਨੇ। ਤਾਂ ਆਖਰਕਾਰ ਹੁਣ ਕਦੋਂ ਤੱਕ ਕਿਸਾਨਾਂ ਦਾ ਬਕਾਇਆ ਵਾਪਸ ਪੂਰਾ ਹੁੰਦਾ, ਕਦੋਂ ਤੱਕ ਕਿਸਾਨਾਂ ਦੇ ਪੈਸੇ ਦਿੱਤੇ ਜਾਂਦੇ ਨੇ, ਕਦੋਂ ਤੱਕ ਭਾਰਤਮਾਲਾ ਪ੍ਰੋਜੈਕਟ ਦਾ ਕੰਮ ਦੁਬਾਰਾ ਤੋਂ
ਉਸ ਤਾਕਤ ਨੂੰ ਤੁਸੀਂ ਪਹਿਲਾਂ ਦਿੱਲੀ ਦੇ ਮੋਰਚੇ ਵਿੱਚ ਭੰਨ ਕੇ ਆਏ ਹੋ।
ਜਿਹੜਾ ਅੱਜ ਇਹ ਧਰਨਾ ਦਿੱਤਾ ਸੀ, ਪੰਜਾਬ ਦੀ ਸਟੇਟ ਕਮੇਟੀ ਨੇ ਫੈਸਲਾ ਕੀਤਾ ਵੀ ਸੰਗਰੂਰ ਦੇ ਵਿੱਚ ਇੱਕ ਪ੍ਰਦਰਸ਼ਨ ਕਰੋ, ਜਿਹਦੇ 'ਚ ਸਜ਼ਾ ਪੂਰੀਆਂ ਕਰ ਚੁੱਕੇ ਕੈਦੀ ਨੇ, ਭਾਵੇਂ ਸਿੱਖ ਕੈਦੀ ਖਾਲਿਸਤਾਨੀ ਨੇ, ਭਾਵੇਂ ਕੋਈ ਹੋਰ ਕ੍ਰਿਮੀਨਲ ਕੈਦੀ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨਾਂ ਦੀਆਂ ਤੇ ਜਿਹੜੇ ਜੇਲ੍ਹਾਂ ਦੇ ਵਿੱਚ ਡੱਕੇ ਨੇ, ਜਿਨ੍ਹਾਂ ਦੇ ਉੱਤੇ ਕੋਈ ਕ੍ਰਿਮੀਨਲ ਕੇਸ ਵੀ ਹੈ ਨਹੀਂ, FIR ਵੀ ਦਰਜ ਨਹੀਂ ਹੋਈ, UAPA ਵਰਗੇ ਐਕਟ ਲਾ ਕੇ ਜੇਲ੍ਹਾਂ 'ਚ ਡੱਕੇ ਨੇ, ਜਿਹਨੇ ਬੁੱਧੀਜੀਵੀ, ਉਹਨਾਂ ਨੂੰ ਨਾ ਉਹਨਾਂ ਦੇ ਕੋਈ ਕੇਸ ਚੱਲਦਾ, ਨਾ ਉਹਨਾਂ ਦੇ ਕੋਈ ਚਲਾਨ ਪੇਸ਼ ਕੀਤਾ, ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਹੋਇਆ।
ਲਵੇ ਨਹੀਂ ਲੱਗਣ ਦੇਣਾ ਚਾਹੀਦਾ। ਫਿਰਕਾ ਪ੍ਰਸਤ ਹੈ, ਉਹਨਾਂ ਨੂੰ
ਅਸੀਂ ਉਹਨਾਂ ਸਾਰਿਆਂ ਦੀ ਰਿਹਾਈ ਦੀ ਮੰਗ ਕਰਦੇ ਹਾਂ। ਇੱਕ ਮੰਗ ਤਾਂ ਸਾਡੀ ਇਹ ਹੈ ਜਿਹਦੇ ਕਰਕੇ ਇਕੱਠ।
ਇਸ ਕਰਕੇ
ਦੂਜੀ ਮੰਗ ਸਾਡੀ ਇਹ ਹੈ ਵੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਿਹੜਾ ਵਿਦਿਆਰਥੀਆਂ ਦੀ ਸੈਨੇਟ ਨੂੰ ਭੰਗ ਕਰਕੇ ਛੋਟਾ ਕਰਨਾ ਜਾਂ ਉਹਦਾ ਭਗਵਾਕਰਨ ਕਰਨਾ ਜਾਂ ਫਿਰਕਾਕਰਨ ਕਰਨਾ, ਕਾਰਪੋਰੇਟ ਜਾਂ ਕੇਂਦਰ ਨੇ ਆਪਦਾ ਕਬਜ਼ਾ ਜਮਾਉਣ ਦੀ ਗੱਲ ਜਿਹੜੀ ਆ ਰਹੀ ਹੈ, ਨੀਅਤ ਸੀ ਜਿਹੜੀ, ਭਾਵੇਂ ਹੁਣ ਉਹਨਾਂ ਨੇ ਵਾਪਸ ਲੈ ਲਈ, ਪਰ ਉਹਨਾਂ ਦੇ ਅੰਦੋਲਨ ਦੀ ਅਸੀਂ ਹਮਾਇਤ ਕਰਦੇ ਹਾਂ, ਕਿਉਂਕਿ ਉਹਨਾਂ ਦੀਆਂ ਕੁਝ ਮੰਗਾਂ ਵਿਦਿਆਰਥੀਆਂ ਦੀਆਂ ਅਜੇ ਖੜ੍ਹੀਆਂ ਨੇ। ਅਸੀਂ ਕੱਲ੍ਹ ਉੱਥੇ ਜਾ ਕੇ ਆਏ ਹਾਂ।
ਉੱਥੇ ਸਾਕਾ ਹੋਣ ਤੋਂ ਪਹਿਲਾਂ
ਇੱਕ ਤਾਂ ਉਹਨਾਂ ਦੇ ਸੈਨੇਟ ਦੀ ਜਿਹੜੀ ਚੋਣ ਹੈ, ਉਹਦੇ ਨੋਟੀਫਿਕੇਸ਼ਨ ਦੀ ਮੰਗ ਕੀਤੀ ਹੈ ਵੀਸੀ ਨਾਲ ਮੀਟਿੰਗ ਹੋ ਕੇ। ਵੀਸੀ ਨੇ ਕੱਲ੍ਹ ਭਰੋਸਾ ਦਵਾਇਆ ਵੀ ਮੈਂ ਛੇਤੀ ਮਤਲਬ ਤੁਹਾਡੀ ਚੋਣ ਕਰਾਵਾਂਗਾ। ਦੂਜਾ ਉਹਨਾਂ ਦੀ ਮੰਗ ਇਹ ਹੈ ਵੀ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਪਰਚੇ ਦਰਜ ਕੀਤੇ ਹੈ,
ਇਸ ਕਰਕੇ
FIR ਦਰਜ ਕੀਤੀ ਹੈ, ਉਹ ਕੈਂਸਲ ਕੀਤੇ ਜਾਣ, ਕੈਂਸਲੇਸ਼ਨ ਰਿਪੋਰਟ ਦਿੱਤੀ ਜਾਵੇ। ਯਾਨੀ ਕੁਝ ਮੰਗਾਂ ਉਹਨਾਂ ਦੀਆਂ ਹੋਰ ਯੂਨੀਵਰਸਿਟੀ ਨਾਲ ਜੁੜੀਆਂ ਹੋਈਆਂ ਨੇ, ਉਹ ਮੰਗਾਂ ਉਹਨਾਂ ਦੇ ਸਟੈਂਡ ਕਰਦੀਆਂ ਨੇ ਜਿਹੜੀਆਂ ਕੱਲ੍ਹ ਵੀਸੀ ਨੇ ਪ੍ਰਵਾਨ ਕੀਤੀਆਂ ਨੇ, ਪਰ ਉਹ ਅਜੇ ਲਾਗੂ ਕਰਦੇ ਦੀ ਭਰੋਸਾ ਜ਼ਬਾਨੀ ਹੈ, ਉਹਦਾ ਲਿਖਤੀ ਭਰੋਸਾ ਮਿਲਦਾ ਜਿੰਨਾ ਚਿਰ, ਓਨਾ ਚਿਰ ਵਿਦਿਆਰਥੀਆਂ ਦਾ ਅੰਦੋਲਨ ਚੱਲਦਾ। ਜਿੰਨਾ ਚਿਰ ਉਹ ਅੰਦੋਲਨ ਚੱਲਦੇ, ਕਮੇਟੀ, ਮੋਰਚੇ ਵਾਲੀ ਕਮੇਟੀ ਫੈਸਲਾ ਨਹੀਂ ਕਰਦੀ ਵੀ ਹਾਂ ਸਾਡੀ ਸੰਤੁਸ਼ਟੀ ਹੋ ਗਈ, ਅਸੀਂ ਉਹਨਾਂ ਦੀ ਡਟਵੀਂ ਹਮਾਇਤ ਤੇ ਆ। ਅੱਜ ਦਾ ਪ੍ਰੋਗਰਾਮ ਵੀ ਉਹਨਾਂ ਦੀ ਡਟਵੀਂ ਹਮਾਇਤ ਤੇ ਅਸੀਂ ਉਸੇ ਹੱਕ 'ਚ ਕੀਤਾ ਹੈ, ਕਿਉਂਕਿ 10 ਤਰੀਕ ਵਾਲੇ ਦਿਨ ਅਸੀਂ ਹੜ੍ਹ ਪੀੜਤ ਲੋਕਾਂ ਦੀ ਮਦਦ ਵਾਸਤੇ ਉਹਨਾਂ ਦਾ ਬੀਜ ਲੈ ਕੇ ਉਹਨਾਂ ਦੀ ਜ਼ਮੀਨਾਂ ਪੱਧਰ ਕਰਨ ਵਾਸਤੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਕਰ ਦਿੱਤਾ ਵੱਡਾ ਕੰਮ, ਕੇਂਦਰ ਸਰਕਾਰ ਦੀਆਂ ਵੀ ਅੱਖਾਂ ਰਹਿ ਗਈਆਂ ਅੱਡੀਆਂ ਅੜਾਈਆਂ। ਦਰਅਸਲ ਭਾਰਤ ਮਾਲਾ ਪ੍ਰੋਜੈਕਟ ਚੱਲ ਰਿਹਾ, ਪਰ ਕਈ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਗਈਆਂ ਨੇ, ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਇਸ ਪ੍ਰੋਜੈਕਟ ਦੇ ਵਿੱਚ ਆਈਆਂ। ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ, ਸੰਗਰੂਰ ਦੇ ਪਿੰਡ ਸੰਤੋਖਪੁਰਾ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਇਨਕੁਆਇਰ ਹੋਈ ਜ਼ਮੀਨਾਂ ਦਾ ਪੈਸਾ ਨਾ ਮਿਲਣ ਕਰਕੇ ਕਿਸਾਨਾਂ ਦੇ ਵੱਲੋਂ ਭਾਰਤਮਾਲਾ ਪ੍ਰੋਜੈਕਟ ਦਾ ਕੰਮ ਰੁਕਵਾ ਦਿੱਤਾ। ਕਹਿੰਦੇ ਜਦੋਂ ਤੱਕ ਸਾਡੇ ਪੈਸੇ ਨਹੀਂ ਦਿੱਤੇ ਜਾਂਦੇ, ਉਦੋਂ ਤੱਕ ਅਸੀਂ ਕੰਮ ਨਹੀਂ ਚੱਲਣ ਦੇਵਾਂਗੇ। ਕਿੰਨਾ ਪੈਸਾ ਬਕਾਇਆ, ਕੀ ਆਖਰ ਵਾਕਈ ਹੀ ਕਿਸਾਨਾਂ ਦੇ ਵੱਲੋਂ ਜੋ ਕਿਹਾ ਜਾ ਰਿਹਾ ਉਸ ਦੇ ਵਿੱਚ ਸੱਚਾਈ ਆ? ਕਿਉਂ ਨਹੀਂ ਦਿੱਤਾ ਪੈਸਾ? ਪੂਰੀ।